ਇਹ ਜੰਡ ਦੀ ਮੰਨਤ ਹੈ ਜੀ, ਇਹ ਕਹਿੰਦੇ ਪਾਣੀ ਆਉਂਦਾ, ਪਾਣੀ ਛੱਡਦਾ। ਇਹ ਦੇਖੋ ਜੀ, ਆਵੇ ਇਹ ਜੰਡ ਪਾਣੀ ਛੱਡਦਾ ਜੀ। ਇਹ ਜੰਡ ਚੋਂ ਪਾਣੀ ਆਉਂਦਾ ਬਾਈ। ਕਹਿੰਦੇ ਇੱਥੇ ਦੂਰੋਂ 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 ਲੋਕ ਮੱਥਾ ਟੇਕਣ ਆਉਂਦੇ ਆ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ। ਹੁਣ ਕੁੜੀ ਨਾਲ ਗੱਲਬਾਤ ਕਰਾਂਗੇ ਆਪਾਂ। ਆਹ ਦੇਖੋ ਜੀ। ਹਾਂ ਬਾਈ, ਇਹ ਕੀ ਇਹਦੇ ਚ ਕੀ ਤੁਹਾਨੂੰ ਮੱਥਾ ਟੇਕਦੇ ਹੋ, ਜੰਡ ਚ ਕੀ ਹੈ ਇਹੋ ਜਿਹਾ?
ਇਹ ਜੀ ਜੰਡ ਚੋਂ ਪਾਣੀ ਆਉਂਦਾ ਜੀ ਆਟੋਮੈਟਿਕ ਹੀ, ਪਤਾ ਨਹੀਂ ਕੋਈ ਰੱਬ ਦਾ ਕਰਿਸ਼ਮਾ ਜੀ।
ਬਾਈ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਤੁਸੀਂ ਇੰਨਾ ਲੋਕ ਅੱਗੇ ਜਾ ਵੜੇ ਹਨਾ, ਤੁਸੀਂ ਅੰਧ ਵਿਸ਼ਵਾਸਾਂ 'ਚ ਕਿਉਂ ਵੜੇ ਹੋਏ ਹੋ? ਤੁਸੀਂ ਕਹਿੰਦੇ ਵੀ ਇਹ ਜੰਡ ਹੈ, ਤੁਹਾਨੂੰ ਦਿਖਾਉਂਦੇ ਆ। ਦੇਖੋ ਬਾਈ, ਇੱਧਰ ਲੋਕ ਨਾ ਇਹ ਜਿਹੜੇ ਜੰਡ ਦਾ ਜੰਡ ਹੈ, ਇਹਨਾਂ ਦੀਆਂ ਮੰਨਤਾਂ ਕਰਦੇ ਆ ਜੀ। ਆ ਵੀ ਇੱਥੇ ਫੁੱਲ ਪਏ ਆ ਦੂਰੋਂ ਦੂਰੋਂ। ਬਾਈ ਇਹ ਕਿਵੇਂ ਤੁਸੀਂ ਕਹਿ ਸਕਦੇ ਹੋ ਵੀ ਜਿਹੜਾ ਇਹ ਜੰਡ ਹੈ ਇਹ 'ਚ ਪਾਣੀ ਆਉਂਦਾ ਜੀ?
ਆਹ ਤੁਹਾਡੇ ਸਾਹਮਣੇ ਆ ਵੀਰੇ, ਤੁਸੀਂ ਆਪ ਹੀ ਦੇਖਿਆ ਗਾ। ਇਹ ਕੋਈ ਉਹ ਨਹੀਂ ਹੈਗਾ, ਝੂਠ ਨਹੀਂ ਹੈਗਾ ਗਾ, ਨਾ ਹੀ ਕੋਈ ਅੰਧ ਵਿਸ਼ਵਾਸ ਆ।
ਹੂੰ।
ਸੁੱਖਾਂ ਪੂਰੀਆਂ ਹੁੰਦੀਆਂ ਨੇ। ਆਹ ਦੇਖ, ਤੁਹਾਡੇ ਸਾਹਮਣੇ ਪਾਣੀ ਦਿਖਾਇਆ ਤੁਹਾਨੂੰ, ਮੈਂ ਪੀਤਾ ਵੀ ਆ, ਸਿਰ ਤੇ ਵੀ ਪਾਇਆ। ਇਹ ਸੁੱਚਾ ਪਾਣੀ ਆ, ਕਰਿਸ਼ਮਾ ਰੱਬ ਦਾ।
ਇਹ ਫਿਰ ਪਾਣੀ ਤੁਸੀਂ ਇਹ ਕਿੰਨੇ ਟਾਈਮ ਤੋਂ ਤੁਹਾਨੂੰ ਇਹ ਚੀਜ਼ ਦੇ ਮਗਰ ਪਏ ਹੋਏ ਹੋ ਵੀ ਤੁਹਾਨੂੰ ਸੱਚ ਹੈ ਵੀ ਇਹ ਜਿਹੜਾ ਪਾਣੀ ਆਉਂਦਾ ਹੈ ਇਹ ਜੰਡ ਤੋਂ?
ਇਹ ਬਹੁਤ ਪੁਰਾਣਾ ਬਣ ਗਾ ਵੀਰੇ, ਨਾਲੇ ਜੰਡ ਨਹੀਂ ਹੈਗਾ ਇਹ।
ਬਣ ਗਿਆ। ਅੱਛਾ।
ਹਾਂਜੀ, ਇਹ ਬਣ ਗਾ ਜੀ।
ਅੱਛਾ।
ਬਹੁਤ ਪੁਰਾਣਾ ਬਣ ਗਾ। ਪਹਿਲਾਂ ਸਾਡੇ ਬਜ਼ੁਰਗ ਆਉਂਦੇ ਸੀ ਉਰੇ ਮੱਥਾ ਟੇਕਣ, ਹੁਣ ਅਸੀਂ ਆਉਂਦੇ ਹਾਂ, ਸਾਡੀ ਸੁੱਖ ਪੂਰੀ ਹੁੰਦੀ ਹੈ। ਜਿਹੜਾ ਇਹਦੇ ਵਿੱਚੋਂ ਪਾਣੀ ਨਿਕਲਦਾ, ਉਹ ਅਸੀਂ ਘਰੇ ਲਿਜਾਂਦੇ ਹਾਂ, ਛਿੱਟਾ ਦਿੰਦੇ ਹਾਂ, ਬੱਚਿਆਂ ਨੂੰ ਪਿਆਉਂਦੇ ਹਾਂ। ਕੋਈ ਵੀ ਦੁੱਖ ਤਕਲੀਫ ਆ, ਬਣ ਤੇ ਮੱਥਾ ਟੇਕ ਕੇ ਜਾਂਦੇ ਹਾਂ ਅਸੀਂ, ਉਹ ਪਾਣੀ ਪੀਂਦੇ ਹਾਂ, ਠੀਕ ਹੁੰਦੀ ਆ ਉਹਦੇ ਨਾਲ।
ਵੀਰੇ ਲੋਕ ਕਿੱਥੋਂ ਤੱਕ ਜਾ ਵੜੇ, ਅਹ ਠੀਕ ਹੈ, ਅੰਧ- ਤੁਸੀਂ ਅੰਧ ਵਿਸ਼ਵਾਸਾਂ ਦੇ ਵਿੱਚ ਵੜੇ ਹੋਏ ਹੋ, ਤੁਸੀਂ ਇਹ ਚੀਜ਼ ਤੋਂ ਕਿਉਂ ਨਹੀਂ ਨਿਕਲ ਰਹੇ? ਕਿਉਂਕਿ ਮੈਂ ਇਹ ਚੀਜ਼ ਨਹੀਂ ਮੰਨਦਾ ਵੀ ਇਹ ਜਿਹੜੀ ਇਹ 'ਚੋਂ ਪਾਣੀ ਨਿਕਲਿਆ, ਇਹ ਹੋ ਸਕਦਾ ਵੀ ਇਹ ਦਰਖਤ 'ਚ ਕੁਛ ਇਹੋ ਜਿਹੀ ਅਹ, ਇਹ ਇਹੋ ਜਿਹਾ ਦਰਖਤ ਹੋਵੇ ਮਤਲਬ ਵੀ ਜਿਹਦੇ 'ਚ ਕਈ ਵਾਰ ਪਾਣੀ ਰਹਿ ਜਾਂਦਾ ਹੈ ਜਾਂ ਪਾਣੀ ਛੱਡਦਾ ਹੈ, ਇਹ ਇਹ ਵੀ ਹੋ ਸਕਦੀ ਹੈ। ਤੁਸੀਂ ਇਹ ਚੀਜ਼ਾਂ 'ਚ ਕਿਉਂ ਵੜੇ ਹੋ, ਨਿਕਲ ਕਿਉਂ ਨਹੀਂ ਰਹੇ?
ਇਹ ਅੰਧ ਵਿਸ਼ਵਾਸ ਨਹੀਂ ਹੈਗਾ ਵੀਰੇ, ਤੁਸੀਂ ਬਾਰ-ਬਾਰ ਕਹੀ ਜਾਂਦੇ ਹੋ, ਤੁਹਾਡੇ ਸਾਹਮਣੇ ਪਾਣੀ ਦੀ ਧਾਰ ਚੱਲੀ ਜਾਂਦੀ ਹੈ। ਜੇ ਬਣ ਚੋਂ ਪਾਣੀ ਨਿਕਲੂਗਾ, ਉਹ ਤੁਸੀਂ ਕਿੱਕਰ 'ਚ ਦੇਖ ਲਓ, ਗੂੰਦ ਜੀ ਨਿਕਲਦੀ ਹੁੰਦੀ ਆ।
ਹੂੰ।
ਉਹ ਚੀਜ਼ ਨਹੀਂ ਹੈਗੀ, ਤੁਹਾਡੇ ਸਾਹਮਣੇ ਪਾਣੀ ਦੀ ਧਾਰ ਚੱਲੀ ਜਾਂਦੀ ਹੈ, ਮੈਂ ਪੀਤਾ ਨਾਲ ਸਿਰ 'ਚ ਪਾਇਆ।
ਚਲੋ ਫਿਰ ਤੁਸੀਂ ਇਹ ਗੱਲ ਕਰੋ, ਜੇ ਤੁਹਾਨੂੰ ਇਸ ਗੱਲ ਇਸ ਤੁਸੀਂ ਇਸ ਗੱਲ ਨਾਲ ਸਹਿਮਤ ਹੋ, ਸ਼ਰਤ ਲਾਉਂਦੇ ਹੋ? ਕਿੰਨੇ ਕਿੰਨੇ ਦੀ ਸ਼ਰਤ ਲਾਉਂਦੇ ਹੋ ਬਾਈ?
ਸ਼ਰਤ ਲਾਉਂਦੇ ਆ ਵੀਰੇ।
ਕਿੰਨੇ ਕਿੰਨੇ ਦੀ ਸ਼ਰਤ ਲਾਉਣ ਨੂੰ ਤਿਆਰ ਹੋ?
ਅਸੀਂ ਇਹਨੂੰ ਪੂਜਣਾ ਛੱਡ ਦਾਂਗੇ ਬਣ ਨੂੰ।
ਅਸੀਂ ਬਈ ਅਸੀਂ ਨਹੀਂ ਮੰਨਦੇ, ਅਸੀਂ ਪ- ਪੱਤਰਕਾਰ ਵੀ ਹਾਂ ਤੇ ਅਸੀਂ ਇਹ ਇਹ ਵੀ ਕਹਿ ਸਕਦੇ ਹਾਂ, ਅਸੀਂ ਆਪਦੇ ਆਪ ਨੂੰ ਕਾਮਰੇਡ ਵੀ ਸਮਝਦੇ ਹਾਂ। ਅਸੀਂ ਮਤਲਬ ਇਹ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦੇ। ਤੁਸੀਂ ਇਹ ਚੀਜ਼ ਨੂੰ ਪੂਰੀ ਹਿੱਕ ਥਾਪੜ ਕੇ ਕਹਿ ਸਕਦੇ ਹੋ ਵੀ ਇਹ ਪ- ਪਾਣੀ ਆਉਂਦਾ ਹੈ?
ਹਾਂ ਵੀਰੇ।
ਲੈ ਵੀ ਤੁਸੀਂ ਪਾਣੀ ਹੁਣ ਕੱਢ ਕੇ ਦਿਖਾਓ ਬਈ। ਲੈ ਤੁਸੀਂ ਅ, ਆਹ ਦੇਖੋ, ਆਹ ਸੁੱਕਿਆ ਪਿਆ, ਆਹ ਜੰਡ ਸੁੱਕਿਆ ਹੈ, ਇੱਥੋਂ ਤੁਸੀਂ ਪਾਣੀ ਕੱਢ ਦਿਓ, ਅਸੀਂ ਮੰਨ ਜਾਂਗੇ। ਜਿਵੇਂ ਤੁਸੀਂ ਕਹੋਗੇ ਆਹ ਸੁੱਕਿਆ ਇੱਥੋਂ, ਇੱਥੋਂ ਤੁਸੀਂ ਪਾਣੀ ਕੱਢ ਕੇ ਦਿਖਾਓ।
ਇੱਥੋਂ ਪਾਣੀ ਨਹੀਂ ਆਉਂਦਾ ਵੀਰੇ, ਪਾਣੀ ਉੱਥੋਂ ਹੀ ਆਉਂਦਾ, ਸਾਰੇ ਬਣ ਚੋਂ ਪਾਣੀ ਨਹੀਂ ਆਉਂਦਾ ਹੈਗਾ। ਤੁਸੀਂ ਵਿਸ਼ਵਾਸ ਕਰੋ ਨਾ ਕਰੋ, ਸਾਨੂੰ ਤਾਂ ਵਿਸ਼ਵਾਸ ਆ, ਸਾਡੇ ਬਜ਼ੁਰਗਾਂ ਨੂੰ ਵਿਸ਼ਵਾਸ ਆ।
ਉੱਥੋਂ ਬਈ ਫਿਰ ਉੱਥੋਂ ਪਾਣੀ ਕੱਢ ਕੇ ਦਿਖਾ ਦਿਓ ਦੁਬਾਰੇ।
ਇਹ ਵੀ ਕੋਈ ਟਾਈਮ ਹੁੰਦਾ ਵੀਰੇ, ਇਹ ਵੀ ਕੋਈ ਟਾਈਮ ਹੁੰਦਾ, ਹੁਣ ਬਾਰ-ਬਾਰ ਥੋੜੀ ਪਾਣੀ ਆਊਗਾ ਜੀ।
ਕਿਵੇਂ ਟਾਈਮ ਕਿਵੇਂ?
ਹੁਣ
ਲਓ ਬਈ, ਇਹ ਭੈਣ ਗੱਲ ਤੇ ਆ ਨਹੀਂ ਰਹੀ, ਕਹਿੰਦੀ ਵੀ ਇਹ ਜੋ ਡੰਡ ਆ, ਆ, ਕੀ ਨਾਂ ਸੀ ਬਾਈ ਦਾ?
ਬਣ ਗਾ ਬਾਈ ਬਣ।
ਬਣ ਗਿਆ, ਕਹਿੰਦੀ ਇਹ ਜਿਹੜਾ ਬਣ ਗਿਆ, ਇਹਦੇ ਚ ਜਿਹੜਾ ਪਾਣੀ ਆਉਂਦਾ।
ਆਹ ਦੇਖੋ ਜੀ, ਗਿੱਲਾ ਹੋਇਆ ਪਿਆ ਬਣ ਤੁਹਾਡੇ ਸਾਹਮਣੇ, ਮੈਂ ਪਾਣੀ ਦੀ ਧਾਰ ਚੱਲੀ ਆ, ਕਿਸੇ ਨੇ ਪੀਤਾ ਪਾਣੀ।
ਬਾਈ ਜੇ ਇੰਨੀ ਸ਼ਕਤੀ ਹੈ ਤਾਂ ਫਿਰ ਤੁਸੀਂ ਇਹ ਤੋਂ ਮੱਥਾ ਟੇਕ ਕੇ ਦੁਬਾਰੇ ਪਾਣੀ ਫੇਰ ਕਹੋ ਵੀ ਪਾਣੀ ਬਾਹਰ ਆਵੇ, ਫੇਰ ਆਵੇ।
ਇਹ ਹੁਣ ਆਪਣੇ ਕਹੇ ਤੋਂ ਥੋੜੀ ਪਾਣੀ ਦੇਊਗਾ ਜੀ, ਇਹ ਤਾਂ ਕੁਦਰਤ ਵੱਲੋਂ ਜਦੋਂ ਕੋਈ ਰੱਬ ਦੀ ਮਿਹਰ ਹੁੰਦੀ ਹੈਗੀ ਉਦੋਂ ਪਾਣੀ ਆਉਂਦਾ ਜੀ ਇਹਦੇ ਵਿੱਚ।
ਬਾਈ ਫਿਰ ਅਸੀਂ ਯਕੀਨ ਕਿਵੇਂ ਕਰੀਏ, ਕਿਉਂਕਿ ਅਸੀਂ ਤਾਂ ਉਹਦੇ ਕੋਲੇ ਹੈ ਹੀ ਨਹੀਂ ਸੀ ਜਦੋਂ ਪਾਣੀ ਆ ਰਿਹਾ ਸੀਗਾ। ਉਸ ਦਾ ਪਾਣੀ ਤੁਸੀਂ ਕੋਲੋਂ ਛੱਡਿਆ ਹੋਵੇ ਜਾਂ ਕਿਸੇ ਨੇ ਡੋਲਤਾ ਹੋਵੇ ਜਾਂ ਵੈਸੇ ਪਾਣੀ ਉਹ 'ਚ ਕੋਈ ਪਾਣੀ ਦੀ ਬੋਤਲ ਅ, ਭਰ ਕੇ ਰੱਖ ਗਿਆ ਹੋਵੇ ਜਾਂ ਕੋਈ ਜਾਨਵਰ ਨੇ ਪਿਸ਼ਾਬ ਕੀਤਾ ਹੋਵੇ, ਇਹ ਵੀ ਹੋ ਸਕਦਾ।
ਨਾ ਨਾ ਵੀਰੇ, ਦੇਖੋ ਤੁਸੀਂ ਉੱਪਰ ਕੈਮਰਾ ਮਾਰ ਕੇ ਦੇਖ ਲਓ, ਕੋਈ ਜਾਨਵਰ ਨਹੀਂ ਸੀ ਤੁਹਾਡੇ ਸਾਹਮਣੇ।
ਹੂੰ।
ਤੇ ਇਹ ਵੀ ਕੋਈ ਜਿਵੇਂ ਹੁਣ ਕਿਸੇ ਚੀਜ਼ ਦਾ ਮੌਸਮ, ਜਿਵੇਂ ਕੋਈ ਫਲ ਦਾ ਮੌਸਮ ਹੁੰਦਾ ਗਾ, ਇਹ ਵੀ ਕੋਈ ਇਹਨਾਂ ਦਾ ਟਾਈਮ ਹੁੰਦਾ ਗਾ ਪਾਣੀ ਆਉਣ ਦਾ ਬੰਨ ਤੇ।
ਕੀ ਤੁਹਾਨੂੰ ਕੀ ਕੀ ਬਾਈ ਇੱਥੋਂ ਕੀ ਅ, ਕੀ ਮੰਨਤਾ ਅ, ਕੀ ਮੰਨਤਾ ਮੰਨਦੇ ਹੋ ਵੀ ਜਿਹੜੀ ਮੰਨਤਾ ਪੂਰੀ ਹੋਈ ਹੈ, ਅ, ਕੀ ਕੀ ਸੁ-
ਮਨ ਮਾਨਤਾ ਤਾਂ ਵੀਰੇ ਜਿਹੜਾ ਇਹ 'ਚ ਪਾਣੀ ਆਉਂਦਾ, ਜਿਵੇਂ ਹੁਣ ਕੋਈ ਹੱਡ ਗੋਡਾ ਦੁਖਦਾ, ਬਜ਼ੁਰਗਾਂ ਦੇ ਗੋਡੇ ਦੁਖਦੇ ਆ, ਕਿਸੇ ਦੀ ਨਿਗਾਹ ਕਮਜ਼ੋਰ ਆ, ਅੱਖਾਂ 'ਚ ਛਿੱਟੇ ਮਾਰ ਲਏ ਪਾਣੀ ਦੇ, ਤੇ ਜਿਵੇਂ ਕੋਈ ਦਰਦ ਹੁੰਦਾ ਪੇਟ 'ਚ, ਉਹ ਪਾਣੀ ਪੀ ਸਕਦਾ ਗਾ ਬਣਦਾ ਤੇ ਮੱਥਾ ਟੇਕ ਸਕਦਾ।
ਹੂੰ ਹੂੰ।
ਕੋਈ ਇੱਥੇ ਕੁਛ ਨਹੀਂ ਚੜ੍ਹਦਾ ਹੈਗਾ, ਬਸ ਫੁੱਲ ਫੁੱਲ ਥੋੜ੍ਹੇ ਜਿਹੇ ਜਾਂ ਕੱਚੀ ਲੱਸੀ ਪਾਉਂਦੇ ਆ।
ਅੱਛਾ, ਕੀ ਕੀ ਬਿਮਾਰੀਆਂ ਜੇ ਜ- ਜ਼ਿਆਦਾਤਰ ਜਿਹੜੀਆਂ ਬਿਮਾਰੀਆਂ ਦੇ ਇਲਾਜ ਨੇ ਡਾਕਟਰਾਂ ਕੋਲੇ, ਉਹ ਬਿਮਾਰੀਆਂ ਦੇ ਇਲਾਜ ਦੂਰ ਹੁੰਦੇ ਆ?
ਹਾਂਜੀ। ਹਾਂ ਬਾਈ ਜੀ, ਜਿਵੇਂ ਖੁਰਕ ਖਰਕ ਹਟਦੀ ਆ, ਤੁਹਾਨੂੰ ਦੱਸੀ ਜਾਂਦੀ ਹਾਂ, ਜੇ ਖੁਰਕ ਹੋਵੇ, ਐਲਰਜੀ ਹੋਵੇ ਪਿੰਡੇ ਤੇ, ਇਹ ਪਾਣੀ ਇੱਥੋਂ ਲਿਜਾ ਕੇ ਪੀ ਲੇ, ਮੱਥਾ ਟੇਕ ਜੇ, ਬਸ ਕੋਈ ਇੱਥੇ ਪੈਸਾ ਨਹੀਂ ਚੜ੍ਹਦਾ, ਕੋਈ ਪਤਾਸਾ ਨਹੀਂ, ਲੱਡੂ ਨਹੀਂ, ਬਸ ਇਕੱਲੇ ਫੁੱਲ ਤੇ ਕੱਚੀ ਲੱਸੀ ਦੀ ਸੇਵਾ।
ਹੂੰ ਹੂੰ। ਭਾਈ ਅਸੀਂ ਇਹ ਚੀਜ਼ ਨਾਲ ਤੁਹਾਡੇ ਨਾਲ ਸਹਿਮਤ ਨਹੀਂ, ਕਿਉਂਕਿ ਇਹ ਚੀਜ਼ ਦੇ ਵਿੱਚੋਂ ਲੋਕਾਂ ਨੂੰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ ਹੈ, ਗੁਰੂਆਂ ਨੇ ਵੀ ਇਹ ਚੀਜ਼ ਕਹੀ ਵੀ ਇਹਨਾਂ ਚੀਜ਼ਾਂ 'ਚ ਕੁਛ ਨਹੀਂ। ਤੁਸੀਂ ਇਹ ਚੀਜ਼ਾਂ 'ਚ ਕਿਉਂ ਵੜੇ ਹੋਏ ਹੋ, ਮੈਨੂੰ ਸਮਝ ਨਹੀਂ। ਫਿਰ ਲੋਕ ਕਹਿੰਦੇ ਮਾਨਸਾ ਵਾਲੇ ਵੀ ਮ- ਬਾਕੀ ਲੋਕਾਂ ਨੇ ਅਹ, ਲੋ- ਲੋਕ ਐਵੇਂ ਨਹੀਂ ਕਹਿੰਦੇ ਵੀ ਜਿਹੜੀ ਮਾਨਸਾ ਵਾਲੇ ਆ ਉਹ ਬੈਕਵਰਡ ਏਰੀਆ ਵਾਲੇ ਆ। ਤੁਸੀਂ ਬਾਈ ਇਸ ਗੱਲ ਤੇ ਕਿਉਂ, ਮਤਲਬ ਮੈਂ ਤੁਹਾਨੂੰ ਕੀ ਕਹਾਂ ਵੀ ਤੁ-
ਲੋਕਾਂ ਦਾ ਕੀ ਹੈ ਵੀਰੇ, ਲੋਕ ਤਾਂ ਬਹੁਤ ਕੁਛ ਭੌਂਕਦੇ ਆ, ਆਪਣਾ ਵਿਸ਼ਵਾਸ ਹੋਣਾ ਚਾਹੀਦਾ ਗਾ। ਬੰਦਾ ਜਿਹੜਾ ਕੰਮ ਕਰਦਾ ਉਹ ਕੰਮ ਕਰਨ ਵਾਲਾ ਸਹੀ ਹੋਣਾ ਚਾਹੀਦਾ। ਜਿਵੇਂ ਹੁਣ ਮੈਨੂੰ ਇਹ ਤੇ ਵਿਸ਼ਵਾਸ ਆ, ਮੇਰਾ ਵਿਸ਼ਵਾਸ ਆ, ਲੋਕਾਂ ਦਾ ਕੀ ਆ, ਲੋਕਾਂ ਦੇ ਕਿਹੜਾ ਆਪਾਂ ਮੂੰਹ ਫੜ ਸਕਦੇ ਹੈਗੇ।
ਤੁਹਾਨੂੰ ਕੀ ਬਿਮਾਰੀ ਸੀ, ਕੀ ਬਿਮਾਰੀ ਥੋੜੀ ਦੂਰ ਹੋਈ ਹੈ?
ਮੈਨੂੰ ਵੀਰੇ ਸਿਰ ਦਰਦ ਹੁੰਦਾ ਸੀਗਾ ਮੇਰੇ ਦੋ ਤਿੰਨ ਸਾਲਾਂ ਤੋਂ।
ਹੂੰ, ਕਿੰਨੇ ਟਾਈਮ ਤੋਂ?
ਮੈਂ ਇੱਥੇ ਆ ਕੇ ਪਾਣੀ ਪੀਤਾ ਤੇ ਫੁੱਲ ਚੜਾਏ ਤੇ ਲੱਸੀ ਦੀ ਲੱਸੀ ਨਾਲ ਪੂਜਾ ਕੀਤੀ ਬਣਦੀ, ਤੇ ਮੈਂ ਮੱਥਾ ਟੇਕਦੀ ਰਹੀ ਪੰਜ ਛੇ ਦਿਨ, ਤੇ ਵਧੀਆ ਹੁਣ ਮੇਰਾ ਸਿਰ ਦਰਦ ਠੀਕ ਆ ਤੇ ਘਰੇ ਵੀ ਸੁੱਖ ਸ਼ਾਂਤੀ ਆ, ਮੈਂ ਛਿੱਟਾ ਦਿੰਦੀ ਆ ਬਣ ਤੇ ਜਾ ਕੇ।
ਹੂੰ। ਸੋ ਬਾਈ ਇਹ ਕਹਿੰਦੇ ਆ ਵੀ ਸਾਡੀ ਜਿਹੜੀ ਬਿਮਾਰੀ ਹੈ ਇੱਥੇ ਠੀਕ ਹੋਈ ਹੈ, ਪਰ ਮੈਂ ਇਹ ਚੀਜ਼ ਨਾਲ ਸਹਿਮਤ ਨਹੀਂ, ਕਿਉਂਕਿ ਚੱਕਰ ਕੀ ਹੈਗਾ, ਜੇ ਬੰਦਾ ਇਹਨਾਂ ਦੀ ਪੂਜਾ ਕਰਨ ਨਾਲ ਠੀਕ ਹੁੰਦਾ ਹੋਵੇ ਤਾਂ ਫਿਰ ਤਾਂ ਬੰਦੇ ਨੂੰ ਹੋਰ ਕੰਮ ਕਰਨ ਦੀ ਲੋੜ ਹੀ ਨਹੀਂ। ਜੇ ਇਹਨਾਂ 'ਚ ਪਾਣੀ ਆਉਂਦਾ ਹੋਵੇ ਫਿਰ ਉਹ ਸੁੱਕ ਕੇ ਹੋ ਜਾਣਾ। ਆਹ ਦੇਖੋ ਸੁੱਕੇ ਪਏ ਆ ਬਾਈ। ਜੇ ਇਹਨਾਂ 'ਚ ਆ ਇੰਨੀ ਕੁ ਸ਼ਕਤੀ ਹੋਵੇ ਫਿਰ ਆ ਸੁੱਕੇ ਕਿਉਂ ਪਏ ਆ ਇਹ?
ਇਹ ਵੀਰੇ ਇਹਨਾਂ ਨੂੰ ਕੋਈ ਵੱਢ ਨਹੀਂ ਸਕਦਾ, ਜੇ ਸ਼ਕਤੀ ਆ ਤਾਂ ਹੀ ਖੜੇ ਆ। ਬਹੁਤ ਪੁਰਾਣੇ ਬਣ ਨੇ, ਮੁੱਦਤਾਂ ਦੇ ਨੇ। ਉਧਰ ਕੈਮਰਾ ਮਾਰ ਕੇ ਦੇਖੋ ਤੁਸੀਂ, ਦੇਖੋ।
ਅੱਛਾ, ਇਹਨਾਂ ਕੋਈ ਵੱਢ ਨਹੀਂ ਸਕਦਾ,
ਨਹੀਂ ਵੀਰੇ, ਇਹਨਾਂ 'ਚ ਸ਼ਕਤੀ ਆ, ਜੇ ਕੋਈ ਵੀ ਬਣ ਨੂੰ ਵੱਢੂਗਾ ਤਾਂ ਉਹਦੇ ਨਾਲ ਕੋਈ ਦੁਰਘਟਨਾ ਹੋ ਸਕਦੀ ਹੈਗੀ।
ਪੱਤਾ ਵੀ ਨਹੀਂ ਤੋੜ ਸਕਦਾ ਬੰਦਾ ਕੋਈ।
ਨਹੀਂ ਵੀਰੇ, ਕੋਈ ਨਹੀਂ।
ਤੇ ਫਿਰ ਬਾਈ ਉਹ ਬੱਕਰੀਆਂ ਵਾਲੇ ਕਿਉਂ, ਮਤਲਬ ਜਿਹੜੇ ਤੁਸੀਂ ਦੇਖਿਓ ਬ- ਬੱਕਰੀਆਂ ਚਾਰਦੇ ਫਿਰਦੇ ਆ, ਫਿਰ ਉਹ ਉਹ ਤਾਂ ਪੱਤੇ ਬੱਕਰੀਆਂ ਅਨੇਕਾਂ ਬੱਕ- ਪੱਤੇ ਖਾ ਜਾਂਦੀਆਂ।
ਉਹ ਤਾਂ ਵੀਰੇ ਜਾਨਵਰ ਆ, ਬੇਸਮਝ ਆ, ਇਨਸਾਨ ਤਾਂ ਸਮਝ ਵਾਲੇ ਹੁੰਦੇ ਨੇ।
ਨਹੀਂ ਨਹੀਂ, ਜਿਹੜਾ ਹੁਣ ਬੰਦਾ ਬਾਈ ਜੋ ਚਾਰੀ ਜਾਂਦਾ, ਉਹ ਤਾਂ ਉਹ ਵੀ ਇਨਸਾਨ ਹੀ ਆ, ਉਹ ਤਾਂ ਸਮਝੇਗੀ ਨਾ।
ਨਹੀਂ ਵੀਰੇ, ਉਹ ਨਹੀਂ ਵੱਢਦਾ ਨਾ, ਉਹ ਤਾਂ ਇਨ- ਉਹ ਪਸ਼ੂ ਆ ਜਿਹੜੇ, ਉਹ ਤਾਂ ਪੱਤੇ ਖਾ ਰਹੇ ਨੇ ਨਾ।
ਆਹ ਦੇਖੋ ਬਾਈ, ਕੁੜੀ ਇਸ ਗੱਲ ਤੇ ਆਈ ਨਹੀਂ ਰਹੀ। ਇਹ ਕਹਿੰਦੀ ਵੀ ਇਹਨੂੰ ਜਿਹੜਾ ਕੋਈ ਵੱਢਦਾ ਹੈਗਾ ਤੇ ਉਹਦਾ ਨੁਕਸਾਨ ਹੋ ਜਾਂਦਾ। ਆਹ ਤੁਸੀਂ ਦੇਖੋ, ਆਹ ਜਿਹੜੇ ਟਾਹਣੇ ਆ ਬਾਈ, ਟਾਹਣੇ ਵੱਢੇ ਪਏ ਆ, ਠੀਕ ਹੈ, ਇਹ ਵੀ ਕਿਸੇ ਨੇ ਵੱਢੇ ਹੀ ਹੈ। ਇਹ ਚੀਜ਼ਾਂ ਦੇ ਵਿੱਚ ਬਾਈ ਭੋਰਾ ਵੀ ਵਿਸ਼ਵਾਸ ਨਹੀਂ, ਕਿਉਂਕਿ ਕੁੜੀ ਇਹਨਾਂ ਗੱਲਾਂ ਦੇ ਵਿੱਚ ਆਉਣ ਨਹੀਂ ਦਿੰਦੀ। ਠੀਕ ਹੈ, ਇਧਰੋਂ ਇੱਕ ਮੁੰਡਾ ਤੁਰਿਆ ਆਉਂਦਾ, ਉਹਦੇ ਨਾਲ ਗੱਲਬਾਤ ਕਰਾਂਗੇ। ਠੀਕ ਹੈ, ਇਹ ਸੱਚ ਹੈ ਕਿ ਝੂਠ ਹੈ, ਇਹ ਅਹ, ਕਿ ਲੋਕਾਂ ਨੂੰ ਲੁੱਟਣ ਦੇ ਮਾਰੇ ਕਰ ਰਹੇ ਆ ਇਹ। ਹੈਲੋ, ਹਾਂਜੀ ਬਾਈ, ਕਿਵੇਂ ਹੋ?
ਅਸੀਂ ਜੀ।
ਸਤਿ ਸ਼੍ਰੀ ਅਕਾਲ ਬੇਟੇ। ਕੀ ਚੱਕਰ ਹੈ ਇਹ ਜਿਹੜਾ ਇਹ ਦਰਖਤਾਂ 'ਚ ਪਾਣੀ ਨਿਕਲਦਾ ਕਿ ਅੰਧ ਵਿਸ਼ਵਾਸ ਵਹਿਮ ਹੈ ਇਹ, ਕਿ ਕਿਸੇ ਕਿਸੇ ਨੇ ਥੋੜੇ ਗੱਲ ਲੜਾਈ ਹੈ?
ਇਹ ਹਾਂਜੀ, ਇਹ ਇਹਨਾਂ 'ਚੋਂ ਨਿਕਲਦਾ ਜੀ ਪਾਣੀ ਅਤੇ ਸਾਰੇ ਪਿੰਡ ਨੂੰ ਪਤਾ ਵੀ ਇਹਨਾਂ 'ਚੋਂ ਪਾਣੀ ਆਉਂਦਾ ਅਤੇ ਜੇ ਅਸੀਂ ਕੋਈ ਵੀ ਇੱਥੇ ਮੰਗ ਲਈਏ ਵੀ ਸੁੱਖ ਸੁੱਖ ਲਈਏ ਵੀ ਸਾਡਾ ਆਹ ਪੂਰਾ ਹੋ ਜੇ।
ਹਾਂ, ਮਤਲਬ ਇਹ ਗੱਲ ਗੱਲ ਬਣਾਈ ਹੋਈ ਹੈ, ਸੱਚੀ ਨਹੀਂ ਹੈ ਨਾ?
ਹਾਂਜੀ, ਇਹ ਬਣਾਈ ਹੋਈ ਇਹ ਗੱਲ ਹੈਗੀ, ਕਿਉਂਕਿ ਇਹ ਕੀ ਕਰਦੇ ਹੈਗੇ ਜੀ, ਮੈਂ ਤੁਹਾਨੂੰ ਸੱਚ ਗੱਲ ਦੱਸ ਦਾਂਗਾ। ਇਹ ਜਦੋਂ ਕੋਈ ਵੀ ਇੱਥੋਂ ਦੀ ਜਾਂਦਾ ਜੀ, ਇਹ ਪਹਿਲਾਂ ਪਾਣੀ ਪਾ ਕੇ ਰੱਖ ਦਿੰਦੇ ਹੈਗੇ, ਕਹਿ ਦਿੰਦੇ ਵੀ ਇਹ ਗਿੱਲਾ ਹੋਇਆ ਵਿਆ ਹੈਗਾ।
ਹੂੰ ਹੂੰ
ਅਤੇ ਉਹ ਜਦੋਂ ਰੁਕਦਾ ਗਾ ਬੰਦਾ, ਉਹ ਜਦੋਂ ਬੰਦਾ ਰੁਕ ਜਾਂਦਾ ਗਾ ਹੈ ਨਾ, ਅਤੇ ਉਹਨਾਂ ਨੂੰ ਦੱਸਦੇ ਹੈਗੇ ਵੀ ਐਂ ਪਾਣੀ ਆਉਂਦਾ ਗਾ ਇਹਦੇ ਵਿੱਚੋਂ, ਵੀ ਐਂ ਆਪਦੀਆਂ ਆਪਦੀਆਂ ਮੰਨਾਂ ਪੂਰੀਆਂ ਹੋ ਜਾਂਦੀਆਂ ਸਾਰੀਆਂ।
ਹੂੰ ਹੂੰ ਆਪਦੇ ਬੰਦੇ ਛੱਡੇ ਜਾਂਦੇ ਨੇ।
ਹਾਂਜੀ, ਆਪਦੇ ਬੰਦੇ ਛੱਡੇ ਹੋਏ ਹੈਗੇ ਅਤੇ ਮੁੜ ਕੇ ਉਹ ਜਦੋਂ ਬੰਦੇ ਨੂੰ ਯਕੀਨ ਹੋ ਜਾਂਦਾ ਗਾ, ਫਿਰ ਉਹ ਹੌਲੀ ਹੌਲੀ ਉਹਨੂੰ ਕਹਿੰਦੇ ਵੀ ਤੁਸੀਂ ਇੱਥੇ ਆਹ ਚੜ੍ਹਾਓ, ਇੱਥੇ ਤੁਸੀਂ ਹਾਂਜੀ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਕਹਿੰਦੇ ਵੀ ਆਹ ਚੜ੍ਹਾਓ, ਉਹ ਵੀ ਉਵੇਂ ਉਵੇਂ ਫਿਰ ਲੋਕ ਕਹਿਣ ਲੱਗ ਜਾਂਦੇ ਵੀ ਅਸੀਂ ਚੜ੍ਹਾ ਦਿੰਦੇ ਹੈਗੇ, ਫਿਰ ਉਵੇਂ ਇਹ ਪੈਸੇ ਖਾਂਦੇ ਜੀ ਉਹਨਾਂ ਤੋਂ, ਪੈਸੇ ਚੱਕਦੇ ਵੀ।
ਹੂੰ ਮੱਥਾ ਟੇਕੋ, ਐਸੇ ਚ- ਚੱਕਦੇ ਵੀ ਹੈ ਨਾ। ਆਹ ਦੇਖੋ ਜੀ, ਇਹ ਬਾਈ ਇਹ ਕੁੜੀ ਮੰਨ ਨਹੀਂ ਰਹੀ, ਕੀ ਚੱਕਰ ਹੈ? ਹੁਣ ਤੁਸੀਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋਗੇ, ਮੈਨੂੰ ਦੱਸੋ ਬਾਈ। ਉਹ ਮੁੰਡਾ ਕਹਿੰਦਾ ਵੀ ਇੱਥੇ ਜਿਹੜੇ ਸਾਡੇ ਪਿੰਡ ਦਿਆਂ ਨੇ ਇਹ ਚੀਜ਼ ਰਲ ਮਿਲ ਕੇ ਕੀਤੀ ਹੋਈ ਹੈ, ਵੀ ਇਹਦੇ ਵਿੱਚ ਕੋਈ ਸੱਚ ਨਹੀਂ। ਦੱਸੋ।
ਪੈਸਿਆਂ ਪੂਸਿਆਂ ਦਾ ਬਾਈ ਜੀ ਕੋਈ ਚੱਕਰ ਨਹੀਂ, ਮੈਂ ਤੁਹਾਨੂੰ ਦੱਸੀ ਜਾਂਦੀ ਹਾਂ ਪਹਿਲਾਂ ਵੀ, ਇੱਥੇ ਇਕੱਲੇ ਫੁੱਲ ਤੇ ਬਸ ਕੱਚੀ ਲੱਸੀ ਦਾ ਮੱਥਾ ਟਿਕਦਾ ਗਾ, ਕੋਈ ਪੈਸਾ ਨਹੀਂ, ਕੁਛ ਨਹੀਂ। ਇਹ ਸਾਰੀ ਰੋਹੀ ਦੇ ਵਿੱਚ ਬਣ ਨੇ, ਕੋਈ ਇਹ ਬਣ ਵੜਦਾ ਨਹੀਂ ਬਾਈ ਜੀ। ਸਾਰੇ ਇੱਥੇ ਮੱਥਾ ਟੇਕਦੇ ਆ, ਪਿੰਡ ਦੇ ਬਜ਼ੁਰਗ ਬਹੁਤ ਦੂਰੋਂ ਦੂਰੋਂ ਆਉਂਦੇ ਆ।
ਨਹੀਂ ਫਿਰ ਹੁਣ ਬਾਈ ਉਹ ਜਿਹੜਾ ਪਿੰਡ ਦਾ ਮੁੰਡਾ, ਉਹ ਤਾਂ ਗੱਲ ਕਹੀ ਜਾਂਦਾ ਵੀ ਇਹ ਝੂਠ ਹੈ। ਹੁਣ ਤੁਸੀਂ ਇਸ ਗੱਲ ਦੇ ਨਾਲ ਕਿਵੇਂ ਅਸੀਂ ਤੁਹਾਡੀ ਗੱਲ ਦਾ ਵਿਸ਼ਵਾਸ ਕਰੀਏ? ਕਿਉਂਕਿ ਅਸੀਂ ਇਹ ਖਬਰ ਜੇ ਲਾਵਾਂਗੇ ਤਾਂ ਲੋਕਾਂ ਨੇ ਹੈਰਾਨ ਹੋ ਜਾਣਾ ਵੀ ਯਾਰ ਇਹ ਐਡੀ ਵੱਡੀ ਐਡਾ ਬੜਾ ਕਿਵੇਂ ਲੋਕ ਕਿਵੇਂ ਵਿਸ਼ਵਾਸ ਮੰਨਣਗੇ ਅੰਧ ਵਿਸ਼ਵਾਸ ਨੂੰ, ਕਿਵੇਂ ਸੱਚ ਮੰਨਣਗੇ?
ਇਹ ਤਾਂ ਬਾਈ ਜੀ ਬੱਚਾ ਗਾ, ਇਹਨੂੰ ਕੀ ਪਤਾ ਜੀ, ਬਜ਼ੁਰਗਾਂ ਨੂੰ ਪਤਾ ਨਾ ਜੀ।
ਤੁਸੀਂ ਤੁਸੀਂ ਕਿੰਨੇ ਪੜ੍ਹੇ ਹੋ?
ਮੈਂ ਤਾਂ ਦਸ ਪੜ੍ਹੀ ਹੋਈ ਆ ਬਾਈ ਜੀ।
ਤੁਸੀਂ ਬੇਟੇ?
ਮੈਂ ਬਾਰਾਂ ਜੀ।
ਇਹ ਪਲੱਸ ਟੂ ਪੜ੍ਹਿਆ, ਤੁਸੀਂ ਦਸ ਪੜ੍ਹੇ ਹੋ ਬਾਈ। ਹੁਣ ਤੁਸੀਂ ਇਹ ਦੇਖੋ ਵੀ ਜ਼ਿਆਦਾ ਸਮਝ ਇਹਨੂੰ ਹੈ ਜਾਂ ਤੁਹਾਨੂੰ ਹੈ? ਤੁਸੀਂ ਕਿਹੜੇ ਸਕੂਲ 'ਚ ਪੜ੍ਹੇ ਹੋ, ਪ੍ਰਾਈਵੇਟ 'ਚ ਕਿ ਸਰਕਾਰੀ 'ਚ?
ਸਰਕਾਰੀ ਚ ਜੀ।
ਤੂੰ ਬੇਟੇ ਕਿਹੜੇ 'ਚ ਪੜ੍ਹਿਆ ਹੈ?
ਮੈਂ ਪ੍ਰਾਈਵੇਟ 'ਚ ਪੜ੍ਹਿਆ ਜੀ।
ਪ੍ਰਾਈਵੇਟ 'ਚ, ਠੀਕ ਹੈ। ਤੇ ਏ ਬੀ ਸੀ ਸੁਣਾ ਸਕਦਾ ਪੂਰੀ?
ਹਾਂਜੀ, ਸੁਣਾ ਸਕਦਾ।
ਸੁਣਾ।
A B C D E F G H I J K L M N O P Q R S T U V W X Y Z.
ਤੁਹਾਨੂੰ ਆਉਂਦੀ ਹੈ?
ਹਾਂ, ਆਉਂਦੀ ਆ ਬਾਈ ਜੀ।
ਸੁਣਾਓ ਸੁਣਾਓ ਫਿਰ।
A B ਮੈਂ
ਲਓ ਜੀ, ਇਹ ਕਹਿੰਦੀ ਵੀ ਇਹਦਾ ਬੱਚਾ, ਇਹਨੂੰ ਬੱਚੇ ਨੂੰ ਕੀ ਪਤਾ ਹੈ, ਉਹਨੂੰ ਏ ਬੀ ਸੀ ਵੀ ਨਹੀਂ ਸੁਣਾਉਣੀ ਆਈ ਤੇ ਉਹ ਬੰਦੇ ਨੇ ਏ ਬੀ ਸੀ ਆ ਸਕਿੰਟਾਂ 'ਚ ਜੱਟ ਤੱਕ ਸਾਰੀ ਸੁਣਾਤੀ। ਠੀਕ ਹੈ, ਗਿਣਤੀ ਤੇ ਪੈਂਤੀ ਬਾਰੇ ਪਤਾ? ਗਿਣਤੀ ਪੈਂਤੀ ਕੀ ਹੁੰਦੀ ਹੈ?
ਗਿਣਤੀ ਇੱਕ ਦੋ ਚਾਰ ਪੰਜ ਅੱਠ ਨੌ ਜੀ।
ਪੈਂਤੀ।
ਮੈਨੂੰ ਇੰਨਾ ਨਹੀਂ ਪਤਾ ਜੀ, ਜਿਹੜੀ ਗੱਲ ਆ ਤੁਸੀਂ ਉਹ ਕਰੋ, ਤੁਸੀਂ ਬਣ ਦੀ ਗੱਲ ਕਰਦੇ ਹੋ।
ਲਓ ਜੀ, ਇਹਨੂੰ ਗਿਣਤੀ ਪੈਂਤੀ ਦਾ ਨਹੀਂ ਪਤਾ। ਗਿਣਤੀ ਪੈਂਤੀ ਕੀ ਹੁੰਦੀ ਹੈ ਬੇਟੇ?
ਗਿਣਤੀ ਇੱਕ ਤੋਂ ਲੈ ਕੇ ਸੌ ਤੱਕ ਪਤਾ ਹੈ ਜੀ। ਗਿਣਤੀ ਤਾਂ ਹੁੰਦੀ ਹੈ ਜੀ ਜਿਵੇਂ ਇੱਕ ਦੋ ਸੌ ਆਪਾਂ ਗਿਣ ਲੈਂਦੇ ਹੈਗੇ, ਫਿਰ ਪੈਂਤੀ ਹੁੰਦੀ ਹੈ ਜੀ ਊੜਾ ਆੜਾ, ਊੜਾ ਤੋਂ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ।
ਓਕੇ, ਦੇਖੋ ਜੀ, ਆਹ ਬਾਈ ਆ ਗਏ ਸਾਹਮਣੇ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਬਾਈ। ਠੀਕ ਠਾਕ।
ਬਾਈ ਯਾਰ ਕੁੜੀ ਇੱਥੇ ਜੰਡ ਦੀ ਸੇਵਾ ਕਰਦੀ ਫਿਰਦੀ ਐ ਤੇ ਕਹਿੰਦੀ ਇਹ ਤੋਂ ਬਹੁਤ ਬਹੁਤ ਸ਼ਕਤੀ ਹੈ, ਕਹਿੰਦੀ ਇਹ ਤੋਂ ਪਾਣੀ ਨਿਕਲਦਾ ਜੰਡ ਚੋਂ ਜੇ ਉਹ ਹੈ। ਇਹ ਸੱਚ ਹੈ ਬਾਈ ਇਹ ਕਿ ਝੂਠ ਹੈ?
ਪਾਣੀ ਤਾਂ ਪਾਣੀ ਤਾਂ ਨਹੀਂ ਨਿਕਲਦਾ ਜੰਡ ਚ ਕੋਈ, ਝੂਠ ਆ ਤਾਂ।
ਇਹ ਝੂਠ ਹੈ ਬਾਈ ਇਹ? ਤੇ ਬਾਈ ਫਿਰ ਇਹ ਅੰਧ ਵਿਸ਼ਵਾਸ ਬਣਾਇਆ ਹੋਇਆ ਹੈ।
ਹਾਂ, ਆਹੀ ਆ ਗਿੱਦੜ।
ਕਿਹੜਾ ਪਿੰਡ ਆਪਣਾ? ਗਿੱਦੜਾ। ਇਹ ਕਹਿੰਦੀ ਵੀ ਮੈਂ ਇੱਥੇ ਆਉਂਦੀ ਆ ਬਾਈ, ਮੇਰੀਆਂ ਬਿਮਾਰੀਆਂ ਟੁੱਟੀਆਂ ਜੇ ਹੈ ਉਹ ਹੈ, ਕਹਿੰਦੀ ਮੈਂ ਨਹੀਂ, ਸ਼ਕਤੀ ਤਾਂ ਹੈਗੀ ਹੈ, ਪਾਣੀ ਤਾਂ ਨੀ ਨਿਕਲਦਾ ਨਾ।
ਉਹਦਾ ਸ਼ਕਤੀ ਹੈਗੀ ਐ ਤਾਂ। ਹਾਂ, ਪਾਣੀ ਨੀ ਨਿਕਲਦਾ, ਉਹ ਸ਼ਕਤੀ ਬਹੁਤ ਆ।
ਇਹ ਸ਼ਕਤੀ ਤਾਂ ਅਸੀਂ ਮੰਨਦੇ ਆ ਬਾਈ ਇਹਨਾਂ 'ਚ ਹੈਗੀ ਹੈ, ਪਰ ਪਾਣੀ ਵਾਲਾ ਝੂਠ ਹੈ।
ਹਾਂ, ਪਾਣੀ ਬਹੁਤ, ਪਾਣੀ ਵਾਲਾ ਝੂਠਾ, ਪਾਣੀ ਤਾਂ ਨੀ ਨਿਕਲਦਾ, ਖਰ ਸ਼ਕਤੀ ਬਹੁਤ ਆ ਬਾਬੇ ਮੋਹਨ ਦਾਸ ਦੀ।
ਹਾਂ, ਬਾਬਾ ਮੋਹਨ ਦਾਸ ਦੀ ਜਗ੍ਹਾ ਜੀ, ਸ਼ਕਤੀ ਕਹਿੰਦੇ ਬਹੁਤ ਹੈ, ਪਰ
ਹਾਂ, ਐ ਸਰੋਵਰ ਬਣਿਆ ਹੋਇਆ ਪਿੱਛੇ, ਸਰੋਵਰ ਦੇ ਵਿੱਚ ਕੋਈ ਵੀ ਬੰਦਾ ਇਸ਼ਨਾਨ ਕਰ ਲੈਂਦਾ, ਫੋੜਾ ਫਿੰਸੀ ਖੁਰਕ ਸਾਰੀ ਹਟ ਜਾਂਦੀ ਹੈ।
ਅੱਛਾ, ਉਹ ਹਟਦੀ ਹੈ ਜੀ।
ਹਾਂ, ਉਹ ਹਟਦੀ ਹੈ।
ਮਤਲਬ ਪਾਣੀ ਵਾਲਾ ਇਹਨਾਂ ਨੂੰ ਕਿਸੇ ਨੇ ਗਲਤ ਕਹਿਤਾ।
ਹਾਂ, ਉਹ ਪਾਣੀ ਵਾਲਾ ਕਿਸੇ ਨੇ ਗਲਤ ਕਰਤਾ, ਪਾਣੀ ਨਹੀਂ।
ਠੀਕ ਠੀਕ ਹੈ ਜੀ।
ਹਾਂ, ਖੁਰਕ।
ਹੋਰ ਠੀਕ ਹੋ ਜੀ?
ਹਾਂ ਠੀਕ ਹੈ, ਸਰੋਵਰ ਦੇ ਵਿੱਚ ਆਰਾਮ ਆਉਂਦਾ ਜ਼ਰੂਰ।
ਹੋਰ ਠੀਕ ਹੈ ਜੀ, ਉਹ ਉਹ ਸੱਚ ਹੈ।
ਹਾਂ, ਉਹ ਸੱਚ ਹੈ। ਤੇ ਬਾਕੀ ਕੋਈ ਜਿਹੜੀ ਮਰਜ਼ੀ ਸੁੱਖ ਸੁੱਖ ਲੈ, ਉਹਦੀ ਪੂਰੀ ਹੈ, ਜਾਂ ਹਫ਼ਤੇ 'ਚ ਜਾਂ ਚਾਲੀ ਦਿਨਾਂ 'ਚ ਸੁੱਖ ਪੂਰੀ ਹੋ ਜਾਂਦੀ ਹੈ।
ਠੀਕ ਹੈ ਜੀ, ਸੁੱਖ ਪੂਰੀ ਹੁੰਦੀ ਹੈ ਜੀ। ਕੀ ਬਾਤ ਹੈ ਜੀ।
ਸੁੱਖ ਪੂਰੀ ਹੁੰਦੀ ਹੈ, ਹਾਂਜੀ।
ਇਹ ਅ, ਜਗ੍ਹਾ ਹੈਗੀ ਹੈ ਬਾਬਾ ਪੂਰਨ ਦਾਸ ਦੀ ਜੀ, ਮੋਹਨ ਦਾਸ ਜੀ ਦੀ।
ਬਾਬਾ ਮੋਹਨ ਦਾਸ ਦੀ। ਹਾਂ, ਬਾਬਾ ਮੋਹਨ ਦਾਸ ਦੀ ਜਗ੍ਹਾ ਬਹੁਤ।
ਦੇਖੋ ਬਾਈ, ਅਸੀਂ ਤਾਂ ਨਾ ਇੱਕ ਫਿਲਮ ਬਣਾਉਣ ਆਏ ਸੀ ਵੈਸੇ ਹੀ, ਤੇ ਸਾਨੂੰ ਬਾਬਾ ਮੋਹਨ ਦਾਸ ਜੀ ਨੇ ਸੱਚੀ ਖਿੱਚ ਲਿਆ।
ਠੀਕ ਹੈ ਜੀ।
ਖੁਸ਼ੀ ਸਹੀ ਗੱਲ ਹੋ ਗਈ ਨਾ ਇਹ ਬਾਈ?
ਹਾਂਜੀ।
ਖੁਸ਼ੀ ਦੇ ਮੂੰਹ ਅਸੀਂ ਬਾਈ ਫਿਲਮ ਬਣਾ ਰਹੇ ਸੀ, ਵੈਸੇ ਹੀ ਬਣਾ ਰਹੇ ਸੀ ਵੀ ਅਸੀਂ ਅ, ਲੋਕਾਂ ਨੂੰ ਮੈਸੇਜ ਦੇਣ ਵਾਸਤੇ।
ਠੀਕ ਹੈ, ਵਧੀਆ ਵਧੀਆ ਵਧੀਆ।
ਪਰ ਜਗ੍ਹਾ ਸਹੀ ਗੱਲ ਸੱਚ ਨਿਕਲੀ ਜੀ ਉਹ।
ਹਾਂ, ਇਹ ਕੁੜੀ ਤੇ ਸੱਚੀ ਗੱਲ ਨਿਕਲੀ ਹੈ ਨਾ।
ਅੰਕਲ ਜੀ ਨਾਲ ਗੱਲ ਕੀਤੀ ਆ, ਸੱਚ ਨਿਕਲਿਆ ਜੀ।
ਹਾਂ, ਸੋ ਬਾਈ ਇੱਥੇ ਸ਼ਕਤੀ ਵਾਕਈ ਹੈ।
ਨਹੀਂ, ਸੱਚੀ ਸ਼ਕਤੀ ਬਾਕੀ ਹੈ।
ਹਾਂ, ਜਿਹੜੀ ਅਸੀਂ ਵੀਡੀਓ ਬਣਾਈ ਹੈ ਉਹ 'ਚ ਜਿਹੜੇ ਲੋਕ ਜੰਡਾਂ ਦੀ ਪੂਜਾ ਕਰਦੇ ਆ, ਉਹ ਚੀਜ਼ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਸੀ।
ਨਹੀਂ, ਜੰਡ ਨਹੀਂ ਜੀ ਬਣਦੀ।
ਬਣਦੀ ਨਹੀਂ, ਬਣ ਹੋਵੇ ਤਾਂ ਜੰਡ ਕੁਝ ਵੀ ਹੈ।
ਬਾਣ ਬਾਣ।
ਨਹੀਂ, ਜੰਡ 'ਚ ਤਾਂ ਹੈਗੀ ਸ਼ਕਤੀ ਜੀ।
ਇਹ ਨਹੀਂ ਨਹੀਂ, ਜੰਡ 'ਚ ਕੁਛ ਇਹ ਨਹੀਂ ਕਹਿ ਸਕਦੇ ਵੀ ਹਰੇਕ ਜੰਡ 'ਚ ਸ਼ਕਤੀ ਹੈ, ਜਿੱਥੇ ਜਗ੍ਹਾ ਬਣੀ ਹੁੰਦੀ ਉੱਥੇ ਸ਼ਕਤੀ ਹੁੰਦੀ ਹੈ।
ਹਾਂਜੀ ਹਾਂਜੀ।
ਹੁਣ ਜਿਵੇਂ ਬਾਪੂ ਜੀ ਨੇ ਕਿਹਾ ਵੀ ਇਹ ਜਿਹੜੀ ਜਗ੍ਹਾ ਹੈ ਉੱਥੇ ਸ਼ਕਤੀ ਜ਼ਰੂਰ ਹੈ, ਪਰ ਪਾਣੀ ਨਹੀਂ ਆਉਂਦਾ ਹਨਾ ਕਈ।
ਹੂੰ, ਨਹੀਂ, ਪਾਣੀ ਨਹੀਂ ਆਉਂਦਾ, ਸ਼ਕਤੀ ਜ਼ਰੂਰ ਹੈ।
ਹਾਂ, ਪਰ ਇਹ ਜਿਹੜਾ ਅਸੀਂ ਭਾਈ ਤੇ ਮੈਸੇਜ ਦਿੱਤਾ ਸੀਗਾ, ਇਹ ਸਾਰੇ ਆਰਟਿਸਟ ਹੈ, ਸਾਡੀ ਸਾਡੀ ਫਿਲਮ ਹੈ, ਵਧੀਆ ਲੱਗੀ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ। ਚਲੋ ਆ ਜਾਓ ਬਾਈ ਜੀ।
ਠੀਕ ਹੈ ਜੀ, ਠੀਕ ਹੈ, ਵਧੀਆ, ਧੰਨਵਾਦ।
ਠੀਕ ਹੈ ਜੀ।